ਲੈ ਚਿਸ਼ਤੀ ਆਏ, ਚਿਸ਼ਤੀ ਸਲਾਮ ਅਲੈਕਮ ਤਾਂ ਲੈ ਲਾ ਵਲੌਗ ਸਾਰਿਆਂ ਨਾਲ।
ਅਸਲਾਮ ਅਲੈਕੁਮ ਜੀ ਬਲੌਕ ਵਾਲਿਓ।
ਹਾਂ, ਅੱਜ ਮੇਰੀ ਈਦ ਆਈ ਹੈ। ਮੇਰੇ ਤਿੰਨ ਭਰਾ ਆਏ ਸੀ ਮਾਸ਼ਾਅੱਲਾ, ਤੇ ਈਦ ਵਾਹਵਾ ਸਾਰੀ ਦੇ ਕੇ ਗਏ ਆ।
ਤੇ ਲੈ ਅੱਜ ਤਾਂ ਪੂਰੀਆਂ ਐ।
ਅੱਜ ਮੇਰੀਆਂ ਘਿਓ ਚ ਆ ਕਹਿੰਦੇ ਹੁੰਦੇ।
ਅੱਜ ਪੰਜੇ ਹੁੰਦੇ ਨਾ ਨਾ ਕਹਿੰਦੇ ਹੁੰਦੇ ਆ ਪੰਜੇ ਘਿਓ 'ਚ, ਦਸੇ ਘਿਓ 'ਚ ਤੇ ਸਿਰ ਕੜਾਈ 'ਚ।
ਹਾਂ ਹਾਂ।
ਸੋ ਜੀ ਐਮਰ ਹੁਣ ਤੇ ਤੁਸਾਂ ਕਰਨਾ ਜਾਂ ਮੈਂ ਕਰਨਾ ਹੈ?
ਇਹ ਤੇ ਤੁਸਾਂ ਕਰਨਾ ਹੈ ਕਿ ਮੈਂ ਕਰਨਾ, ਇਹਦਾ ਮਤਲਬ ਦੱਸ। ਮਾਲ ਆ ਗਿਆ, ਚੌਲ ਹੈ ਕਿ ਗੋਸ਼ਤ ਹੈ?
ਚਾਵਲ ਚਾਵਲ।
ਵਾਹ ਵੀ ਵਾਹ। ਇਹ ਜ਼ਾਲਮਾ ਆ ਕੀ ਆ?
ਖਾਲੀ।
ਹੈ ਆ ਕੀ ਆ ਬਈ?
ਓ ਯਾਰ ਪਤਾ ਨਹੀਂ ਕਿਹੜਾ, ਸਾਨੂੰ ਤਾਂ ਦਿਸਦਾ ਕੋਈ ਨਹੀਂ ਲਾਵੜੇ।
ਚਾਚਾ ਦੱਸੀ, ਸੋਟੀ ਲਾ ਦੁਬਾਰਾ।
ਆ ਪਿਆ ਆ ਵੇਖ ਆ।
ਆਇਓ
ਆ ਆਹ ਹੀ ਆ।
ਆ।
ਲੋ ਜੀ, Iftari ਦਾ ਸਮਾਨ ਹੋ ਗਿਆ ਰੈਡੀ, ਸਾਰਾ ਕੁਝ ਆ ਗਿਆ ਵਾ। ਤੇ ਆਹ ਦਹੀਂ ਭੱਲੇ ਹਮੇਸ਼ਾ ਦੀ ਤਰ੍ਹਾਂ, ਟਿੱਕੀਆਂ ਹਲੇ ਆਉਂਦੀਆਂ ਪਈਆਂ ਤੇ ਮੁੰਡੇ ਬੈਠੇ ਆ ਰੋਜੇਦਾਰ।
ਅਸਲਾਮ ਅਲੈਕਮ, ਉਮੀਦ ਕਰਦਾ ਵਧੀਆ ਹੋਵੋਗੇ। ਤੁਹਾਡਾ ਸਾਰਿਆਂ ਦਾ welcome. ਅੱਜ ਦੇ ਵਲੋਗ ਆਪਾਂ ਕਰਦੇ ਹਾਂ ਸ਼ੁਰੂ ਤੇ ਅੱਜ ਮੇਰਾ ਰੋਜ਼ਾ ਵਾ ਤੇ ਲੱਗਾ ਬਹੁਤ ਪਿਆ।
ਆਏ ਕਿੰਨਾ ਕੀ ਲੱਗ ਗਿਆ?
ਬਹੁਤ ਲੱਗਾ।
ਲੋ ਜੀ, ਹਮਦਾਨ ਸਾਹਿਬ ਦਾ ਅੱਜ ਰੋਜ਼ਾ ਤੇ ਲੱਗਾ ਬੜਾ ਤੇ ਤਬਾਹੀ ਉਤਰੀ ਪਈ ਆ ਰੋਜੇ ਨਾਲ, ਫਿਰ ਅੱਜ ਅਖੀਰ ਹੋਈ ਪਈ ਆ। ਅੱਜ ਸਿਰ ਦੁਖਦਾ ਹਮਦਾਨ ਨੂੰ, ਮੈਂ ਕਿਹਾ ਵੀ ਕੰਮ ਕਰ ਲਾ ਤੇ ਹਮਦਾਨ ਸਾਹਿਬ ਕਹਿੰਦੇ ਆ ਵੀ ਨਹੀਂ।
ਤਿੰਨ ਵਾਰੀ ਤੇ ਪਾਣੀ ਪੀ ਲਿਆ ਡਰਮ ਤੋਂ, ਉਹ ਡਰਮ ਤੋਂ ਤਿੰਨ ਵਾਰੀ ਪਾਣੀ ਪੀ ਲਿਆ ਮੱਝਾਂ ਮੱਝਾਂ ਨੂੰ
ਹੈ ਇਹ ਡੰਗਰ ਆ
ਇਹ ਤੇਰੀ ਤੇਰਾ ਕੰਮ ਆ।
ਪੀਤੀ ਗਿਆ।
ਹੈ।
ਤੇਰਾ ਕੰਮ ਆ।
ਮੈਂ ਤਾਂ ਰੋਜ਼ਾਂ
ਅੱਜ ਵੀ ਰੋ- ਅੱਜ ਜਿਹੜਾ ਵਲੌਗ ਆ ਹਮਦਾਨ ਨੇ ਸ਼ੁਰੂ ਕੀਤਾ ਵਾ। ਤੇ ਬਾਕੀ ਜੀ welcome ਆ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਬਹੁਤ ਸਾਰਾ ਪਿਆਰ, ਬਹੁਤ ਸਾਰੀ ਰਿਸਪੈਕਟ ਜਿਹੜੇ ਵੀਰ ਭਰਾ ਆਪਾਂ ਨੂੰ ਵੇਖਦੇ ਆ, ਆਪਣਾ ਡੇਲੀ ਵਲੌਗ ਵੇਖਦੇ ਆ ਤੇ ਲਾਈਕ ਕਰਦੇ ਆ। ਤੇ ਅੱਜ ਦਾ ਵਲੌਗ ਕਰਦੇ ਆ ਆਪਾਂ ਸਟਾਰਟ। ਘਰੇ ਆਏ ਹੋਏ ਆ ਮਹਿਮਾਨ, ਪ੍ਰਾਹੁਣੇ ਆਏ ਅੱਜ ਤੇ ਅੱਜ Iftari ਆ ਪ੍ਰਾਹੁਣਿਆਂ ਦੀ। ਅੱਜ ਅਹ, ਘਰ ਇੱਕ ਆਇਆ ਸੀ ਤੇ ਕੀ ਕਹਿੰਦੇ ਹੁੰਦੇ ਆ ਵੀ ਫਿਰ ਸੋਚਿਆ ਵੀ ਚਲੋ ਇੱਕ ਘਰ ਦੀ ਤਾਂ Iftari ਬਣਾਉਣੀ ਆ ਤੇ ਬਾਕੀਆਂ ਦੀ ਵੀ ਨਾਲ ਹੀ ਕਰਵਾ ਦਈਏ। ਸਵਾਬ ਦਾ ਸਵਾਬ ਤੇ ਮਿਲਣ ਵਰਤਨ ਦਾ ਮਿਲਣ ਵਰਤਨ। ਤੇ ਹਮਦਾਨ ਕੀ ਵੀ ਅੱਜ ਸਾਡੇ ਘਰੇ Iftari ਆ ਭਾਈ, ਤੇ ਭਾਈ ਟਾਈਮ ਨਾਲ ਪਹੁੰਚ ਆਇਓ ਹੈ।
ਠੀਕ ਆ।
ਤੇ ਬਾਕੀ ਪਾਣੀ ਪੂਣੀ ਪਿਆ ਲਿਆ ਵਾ ਅ, ਡੰਗਰਾਂ ਨੂੰ ਸਾਰਿਆਂ ਨੂੰ। ਅਲੀ ਅੱਜ ਗਿਆ ਹੋਇਆ, ਚਿਸ਼ਤੀ ਅੱਜ ਗਿਆ ਹੋਇਆ ਸੈਲਜ ਭਰਨ। ਤੇ ਆਹ ਗਾਂ ਜਿਹੜੀ ਐ ਆਪਾਂ ਨੂੰ ਮਾਰਦੀ ਆ, ਇਹ ਆਪਣੀ ਵੱਡੀ ਗਾਂ ਵਾ ਮਾਸ਼ਾਅੱਲਾ, ਤੇ ਇਹ ਮਾਰਦੀ ਆ ਭਾਈ ਮੈਨੂੰ, ਸੈਮ ਨੂੰ ਵੀ ਮਾਰਦੀ ਆ, ਹਮਦਾਨ ਨੂੰ ਵੀ ਮਾਰਦੀ ਆ।
ਉਹ ਆ ਗਿਆ ਚਿਸ਼ਤੀ।
ਤੇ ਲੈ ਨਾਂ ਲਿਆ ਚਿਸ਼ਤੀ ਦਾ ਤੇ ਚਿਸ਼ਤੀ ਵੀ ਹਾਜ਼ਰ ਹੋ ਗਿਆ ਹੈ। ਬੜਾ ਅੱਜ ਰੰਗ ਪਾਇਆ ਚਿਸ਼ਤੀ ਨੇ, ਅੱਜ ਰੰਗ ਪਾਇਆ ਹੈ, ਮੈਂ ਹੁਣ ਕਹਿਣਾ ਨਹੀਂਗਾ ਉਹ ਮਰਾਸੀਆਂ ਵਾਲਾ। ਓਏ ਢੋਲਕੀ ਕੁੱਟਣ ਵਾਲਾ ਰੰਗ ਪਾਇਆ ਜ਼ਾਲਮਾ। ਲੈ ਚਿਸ਼ਤੀ ਆਏ, ਚਿਸ਼ਤੀ ਸਲਾਮ ਅਲੈਕਮ ਤਾਂ ਲੈ ਲਾ ਵਲੌਗ ਸਾਰਿਆਂ ਨਾਲ।
ਅਸਲਾਮ ਅਲੈਕੁਮ ਜੀ ਬਲੌਕ ਵਾਲਿਓ।
ਹਾਂ ਅੱਗੇ
ਸੁਣਾਓ ਜੀ।
ਸਾਡਾ ਲਈ ਜਾਂਦਾ ਡਿਊਟੀ।
ਲਾ ਯਾਰ ਕੜਾਲਾ ਜਾ ਚੁੱਕ ਲਿਆ।
ਹੁਣੇ ਹੀ
ਹੁਣੇ ਹੀ।
ਝੱਟ ਰੁਕ ਜੋ,
ਮੈਂ ਯਾਰ ਪੱਠੇ ਵੱਢਣ ਚੱਲਾਂ ਯਾਰ।
ਨਹੀਂ ਰੋਕਣਾ ਕਾਹਤੋਂ? ਅੱਛਾ
ਹਾਂ, ਟਾਈਮ ਨਹੀਂ ਹੈਗਾ।
Time short.
Time
ਚਲੋ ਕੋਈ ਰੌਲਾ ਨਹੀਂ, ਇਹਨੂੰ ਪਾਣੀ ਪਿਆ ਦੇ ਬਸ ਇਸ ਗਾਂ ਨੂੰ, ਕਿਉਂਕਿ ਆਪਾਂ ਤਾਂ ਭਾ ਮਾਰਦੀ ਆ ਇਹ। ਤੇ ਤੂੰ ਬੜਾ ਰੰਗ ਪਾਇਆ ਢੋਲਕੀ ਕੁੱਟਣ ਵਾਲਾ ਅੱਜ, ਤੈਨੂੰ ਕੀ ਰੌਲਾ ਬਣਿਆ?
ਕਿਉਂ?
ਅੱਜ ਸ਼ਾਪਿੰਗ ਕਰਿਆ ਤੀ ਕਿ ਕਾਈ ਨਹੀਂ?
ਕੋਈ ਨਹੀਂ ਯਾਰ ਸ਼ਾਪਿੰਗ ਯਾਰ, ਉਹ ਉੱਥੇ ਗਿਆ ਪੈਸੇ ਫੜਾ ਕੇ ਆਇਆ।
ਹਾਂ
ਚਾਚੇ ਤੇ ਜਲਦੀ ਆਈ ਵੀ ਚਾਚੇ ਆਖਾ ਦੂਆ
ਹਾਂ ਹਾਂ ਮਾਰਨਾ ਮਾਰਨਾ ਇਹਨੂੰ, ਬਸ ਬਸ ਬਸ, ਨਹੀਂ ਕਰਮਾਂ ਵਾਲੀਏ ਬਸ।
ਪਾਣੀ।
ਮਾਸ਼ਾਅੱਲਾ।
ਗਾਂ ਬਣਨ ਲੱਗ ਪਈ ਹੁਣ, ਠੀਕ ਹੋ ਗਈ ਥੋੜੀ ਜੀ। ਅੱਛਾ, ਫਿਰ ਕੀ ਬਣਿਆ ਵਾ?
ਉਦੋਂ ਆਇਆ ਵੀ ਕਾਲੀ ਆਈ ਸੈਲੇਜ ਤੋਂ ਲੈ ਉਹ ਦੇਣ ਜਾਣਾ।
ਅੱਛਾ,
ਉਹ ਦਿੱਕ- ਤੋਲ ਕੇ ਦੇ ਆਇਆ ਉਹਨਾਂ ਨੂੰ ਸੈਲੇਜ।
ਹੁਣ ਕੰਮ ਨਿਬੜ ਗਿਆ ਸਾਰਾ?
ਉਦਲਾ ਨਿਬੜ ਗਿਆ, ਇਧਲਾ ਰਹਿ ਗਿਆ।
ਅੱਛਾ,
ਜਾ ਚਾ ਲਿਆ ਯਾਰ ਕੜਿਆਲਾ।
ਅੰਦਰ ਹੀ ਪਿਆ।
ਦਿਓ ਕੜਿਆਲਾ, ਮੈਂ ਚੱਲਾਂ ਘਰ ਨੂੰ।
ਹਾਂ,
ਕੀ?
ਠੀਕ ਹੈ। ਨਹੀਂ ਨਹੀਂ, ਤੁਸੀਂ ਦੇਣਾ, ਮੇਰੇ ਤੋਂ ਡਰਦੀ ਆ ਯਾਰ।
ਫਿਰ ਅਸੀਂ ਕਿਤੇ ਜਾਣੀ ਵੀ ਤੂੰ ਹੀ ਆ ਨਾ।
ਨਹੀਂ ਨਹੀਂ, ਉਹ ਲੈ ਜਾਂਗੇ, ਕੋਈ ਨਹੀਂ, ਤੂੰ ਤਾਂ ਉਮਰ ਹੈਗੇ ਆ, ਅੱਜ ਲੈ ਜਾਓਗੇ।
ਮੋਟਰਸਾਈਕਲ ਤੇ ਲੈ ਜਾਣਾ।
ਹਾਂ, ਮੋਟਰਸਾਈਕਲ ਤੇ ਲੈ ਜਾਓ।
ਫੇਰ।
ਠੀਕ ਹੈ ਜੀ।
ਚੱਲ ਆ ਜਾ।
ਘਰੇ ਆ ਗਏ ਆ ਤੇ ਬੇਬੇ ਬਣਾਉਂਦੀ ਪਈ Iftari. ਹਾਂਜੀ ਬੇਬੇ, ਕੀ ਹਾਲ ਆ?
ਠੀਕ ਠਾਕ।
ਤੇ ਅੱਜ ਹਾਸੇ ਛੁੱਟਦੇ ਆ ਭਾਈ, ਈਦਾਂ ਆਈਆਂ ਬੇਬੇ ਦੀਆਂ।
ਹਾਂ, ਅੱਜ ਮੇਰੀ ਈਦ ਆਈ ਹੈ, ਮੇਰੇ ਤਿੰਨ ਭਰਾ ਆਏ ਸੀ ਮਾਸ਼ਾਅੱਲਾ, ਤੇ ਈਦ ਵਾਹਵਾ ਸਾਰੀ ਦੇ ਕੇ ਗਏ ਆ।
ਤੇ ਲੈ ਅੱਜ ਤਾਂ ਪੂਰੀਆਂ ਐ।
ਅੱਜ ਮੇਰੀਆਂ ਘਿਓ ਚ ਆ ਕਹਿੰਦੇ ਹੁੰਦੇ।
ਅੱਜ ਪੰਜੇ ਹੁੰਦੇ ਨਾ ਨਾ ਕਹਿੰਦੇ ਹੁੰਦੇ ਆ ਪੰਜੇ ਘਿਓ 'ਚ, ਦਸੇ ਘਿਓ 'ਚ ਤੇ ਸਿਰ ਕੜਾਈ 'ਚ, ਉਹ ਵਾਲਾ ਹਿਸਾਬ ਆ।
ਹਾਂ ਹਾਂ, ਤੇ ਕੜਾਹੀ 'ਚ ਮੈਂ ਅੱਜ ਟਿੱਕੀਆਂ ਬਣਾਉਣੀਆਂ ਵਾ, ਵਾਹਵਾ ਸਾਰਾ ਘਿਓ ਪਾ ਕੇ।
ਭਾਈ ਕੱਲ ਬੰਦੇ ਭਾਜੀ ਇੱਕ ਕਹਿੰਦੇ ਸੀ ਕਿ ਨਾ ਤੁਸੀਂ ਟਿੱਕੀਆਂ ਬਣਾਈਆਂ ਤੇ ਵਿਖਾਈਆਂ ਨਹੀਂ।
ਹਾਂ, ਅੱਜ ਅਸੀਂ ਤੁਹਾਨੂੰ ਵਿਖਾਵਾਂਗੇ ਟਿੱਕੀਆਂ ਬਣਾਉਂਦੇ, ਤੇ ਅੱਜ ਪੂਰੀ Iftari ਜਦੋਂ ਆਪਾਂ ਤਿਆਰ ਕੀਤੀ ਉਦੋਂ ਵੀ ਤੁਹਾਨੂੰ ਵਿਖਾਵਾਂਗੇ। ਤੇ ਉਹ ਫਿਰ ਜ਼ਿਆਦਾ ਹਨਾ ਇਹ ਬਾਹਰ ਵੀ ਕੰਮ ਹੁੰਦਾ ਵਾ, ਘੱਟ ਜਰਾ ਘਰੇ ਆਉਂਦਾ ਵਾ, ਤੇ ਫਿਰ ਸਾਡੀ ਵੀ ਤਿਆਰੀ ਇਦਾਂ ਦੀ ਹੁੰਦੀ, ਭੱਜ ਭੱਜ ਕੇ ਉਸ ਟਾਈਮ ਕਰਨਾ ਹੁੰਦਾ ਵਾ, ਤਾਂ ਕਰਕੇ ਤੁਹਾਨੂੰ ਪੂਰਾ ਨਹੀਂ ਅਸੀਂ ਵਿਖਾ ਸਕਦੇ।
ਠੀਕ ਹੋ ਗਿਆ।
ਤੇ ਇਨਸ਼ਾਅੱਲਾ ਜਦੋਂ ਮੈਂ ਆਪਦੀ ਹੈ ਨਾ ਕਦੀ ਕਦੀ ਜਦੋਂ ਮੈਂ ਆਪਦੀ ਵੀਡੀਓ ਬਣਾਉਣ ਲੱਗੀ ਫਿਰ ਤੁਹਾਨੂੰ ਪੂਰੀ ਵਿਖਾਇਆ ਕਰੂੰ।
ਚੈਨਲ ਜਦੋਂ ਚੈਨਲ ਸਟਾਰਟ ਕਰ ਲਿਆ ਬੇਬੇ ਨੇ, ਬੇਬੇ ਦਾ ਚੈਨਲ ਬਣਾਇਆ ਸੀ ਅਸੀਂ Sanjha chulah, ਤੇ ਬੇਬੇ ਵਧੀਆ ਵਧੀਆ ਉੱਤੇ ਵੀਡੀਓ ਬਣਾਉਂਦੇ ਸੀ ਅ, ਖਾਣਿਆਂ ਦੀਆਂ ਹੀ, ਤੇ ਲੇਕਿਨ ਫਿਰ ਕੰਮ ਖਰਾਬ ਹੋ ਗਿਆ ਤੇ ਫਿਰ ਅਸੀਂ ਛੱਡਤਾ, ਕਿਉਂਕਿ ਬੇਬੇ ਕੋਲ ਬੋਲਿਆ ਨਹੀਂ ਸੀ ਜਾਂਦਾ ਆਪਦੇ ਵਲੌਗ 'ਚ।
ਹਾਂ, ਹਾਂ, ਤੇ ਬੇਬੇ ਇੱਥੇ ਤਾਂ ਪਟਰ ਪਟਰ ਬੋਲਦੀ ਆ, ਉੱਥੇ ਬੋਲਿਆ ਨਹੀਂ ਜਾਂਦਾ।
ਤੇ ਬੇਬੇ ਇੱਥੇ ਹੀ ਬੋਲਦੀ ਆ ਉੱਥੇ।
ਬੋਲਿਆ ਜਾਂਦਾ ਸੀ ਮੇਰੇ ਤੋਂ, ਬਸ ਦਬਕੇ ਬੜੇ ਪੈਂਦੇ ਸੀ ਵਿੱਚ, ਮੈਨੂੰ ਕਹਿੰਦੇ ਸੀ ਸਹੀ ਨਹੀਂ ਬੋਲਦੀ।
ਨਹੀਂ ਬੇਬੇ ਨਾ ਰੈਸਪੀ ਨਹੀਂ ਸੀ ਸਹੀ ਦੱਸਦੇ, ਦਬਕੇ ਤਾਂ ਤੁਹਾਨੂੰ ਕਿਉਂ ਮਾਰਨੇ ਆ। ਤੇ ਆਲੂ ਹਮੇਸ਼ਾ ਦੀ ਤਰ੍ਹਾਂ ਮਾਸ਼ਾਅੱਲਾ ਪੂਰੇ ਐ ਨੂੰ ਕੱਟ ਕੇ ਬੇਬੇ ਨੇ ਰੱਖੇ ਹੋਏ ਆ।
ਹਾਂ, ਆਹ ਤੇ ਥੋੜੇ ਆ ਅੱਜ ਅਸੀਂ ਹੈ ਨਾ, ਇਹ ਵੀ ਕੁੱਟਣ ਲੱਗੀ ਆ, ਟਿੱਕੀਆਂ ਵਾਸਤੇ ਤਿਆਰ ਕਰਨ ਲੱਗੀ ਆ, ਤੇ ਫਿਰ ਜਦੋਂ ਕੱਢਣ ਲੱਗੀ ਉਦੋਂ ਤੁਹਾਨੂੰ ਜ਼ਰੂਰ ਵਿਖਾਵਾਂਗੇ ਕਿੱਦਾਂ ਕੱਢੀਆਂ ਵਾ।
ਤੇ ਆ ਆ ਕਾਤੋਂ? ਅੱਛਾ ਅੱਛਾ, ਇਹ ਹੁਣ ਆਲੂ ਕੁੱਟਣੇ ਆ, ਕੁੱਟ ਕੇ ਟਿੱਕੀਆਂ ਬਣਾਉਣੀਆਂ ਵਾ, ਸੋਹਣੀਆਂ ਬੜੀਆਂ ਪੇੜੇ ਬਣਾਉਣੇ ਪੇੜਿਆਂ ਤਰ੍ਹਾਂ।
ਹਾਂ ਹਾਂ, ਪੇੜੇ ਨਹੀਂ ਬਣਾਉਣੇ ਆਪਾਂ।
ਹਾਂ ਹਾਂ
ਆਪਾਂ ਜਿੱਦਾਂ ਉਹ ਟਿੱਕੀਆਂ ਬਣਾਈ ਦੀਆਂ ਵਾ, ਆਹ ਹੁੰਦੀਆਂ ਵਾ ਆਂਡਾ ਉਂਡਾ ਲਾ ਕੇ, ਵੇਸਣ ਲਾ ਕੇ, ਤੇ ਉਹ ਤਲਣੀਆਂ ਆਪਾਂ ਘਿਓ ਦੇ ਵਿੱਚ।
ਹਾਂ
ਇਹ ਤੇ ਪੱਕੇ ਹੀ ਹੁੰਦੇ, ਬਾੜੀਆਂ ਬਣੀਆਂ ਤਲਣੀਆਂ ਹੁੰਦੀਆਂ, ਵੇਸਣ ਬਸ ਮਾੜਾ ਕੱਚਾ ਨਾ ਰਹਿ ਜਾਵੇ, ਤੇ ਉਹ ਤਲਣੀਆਂ ਬਸ।
ਹਾਂ ਹਾਂ
ਉਹ ਤੁਹਾਨੂੰ ਤਲਦੀਆਂ ਵਿਖਾਵਾਂਗੇ ਤੇ ਪੂਰੀ ਸ਼ਾਮ ਨੂੰ ਜਿਹੜੀ ਡਿਟੇਲ ਆ ਤੁਹਾਨੂੰ ਸਾਰੀ ਦੇਵਾਂਗੇ। ਜਦੋਂ Iftari ਕਰਨ ਲੱਗੇ ਤਿਆਰ ਕੀਤੀ ਫਿਰ ਤੁਹਾਨੂੰ ਸਾਰੀ ਵਿਖਾਵਾਂਗੇ ਅਸੀਂ ਅੱਜ Iftari ਏਦਾਂ ਕਰਨ ਲੱਗੇ।
ਹਾਂ, ਤੇ ਬਾਕੀ ਈਦ ਮੁਬਾਰਕ। ਉਹ ਕਿੰਨੇ ਨਹੀਂ ਕਹਿੰਦੇ ਹੁੰਦੇ ਆ ਕਿ ਹਾਂ, ਬਾਕੀ ਭਾਈ
ਹਾਂ, ਮੈਨੂੰ ਵਧਾਈਆਂ ਦਿਓ, ਮੇਰੀ ਈਦ ਆਈ ਆ।
<laughs> ਵਾਹ ਜੀ ਵਾਹ। ਤੇ ਲੋ ਜੀ, ਬਾਕੀ ਅੱਜ ਬਣਦਾ ਪਿਆ ਵਾ ਚਿਕਨ, ਚਿਕਨ ਚਿਕਨ ਹੀ ਆ ਇਹ, ਚਿਕਨ ਬਣਦਾ ਪਿਆ ਜੀ। ਤੇ ਬੇਬੇ ਹੁਣ ਤੁਸੀਂ ਕੱਟ ਲਓ, ਕੱਟ ਕੇ ਤਾਂ ਹਾਂ ਹਾਂ ਤੁਸੀਂ ਕੱਟ ਲਓ, ਕੱਟ ਲਓ।
ਹਾਂ, ਹੁਣ ਤੁਹਾਨੂੰ ਸਾਰਾ ਫਿਰ ਦਿਖਾਉਂਦੇ ਆ ਆਪਾਂ ਮਾਸ਼ਾਅੱਲਾ ਇੱਥੇ ਰੱਖ ਰੁੱਖ ਕੇ ਹੈ ਨਾ ਮੇਜ਼ ਤੇ ਬਾਹਰ, ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਅਸੀਂ Iftari ਅੱਜ ਕਰਨ ਲੱਗੇ ਆ, ਕਰਾਉਣ ਲੱਗੇ ਆ।
ਕਰਨ ਲੱਗੇ ਕਿ ਕਰਾਉਣ ਲੱਗੇ ਆ? ਆਹੋ,
ਅੱਜ ਮੇਰੀਆਂ ਭੈਣਾਂ ਆਈਆਂ ਵਾ ਤੇ ਉਹਨਾਂ ਦੀ Iftari ਕਰਾਉਣੀ ਆ ਮੈਂ।
ਕਰਾਉਣੀ ਇੱਕ ਦੀ ਸੀ ਤੇ ਫਿਰ ਬੇਬੇ ਨੇ ਕਿਹਾ
ਹਾਂ, ਅਸੀਂ ਦੂਜੀ ਨੂੰ ਵੀ ਸੱਦ ਲਿਆ, ਉਹ ਨੇੜੇ ਸੀ, ਤੇ ਅਸੀਂ ਕਿਹਾ ਤੂੰ ਵੀ ਆ ਜਾ ਭੱਜਿਆ, ਤੂੰ ਵੀ ਅੱਜ ਸਾਡੇ ਨਾਲ ਹੀ ਰਲ ਜਾ।
ਆਹੋ, ਨਹੀਂ ਇਹ ਸੋਚ ਕੇ ਕਿਹਾ ਨਾ ਵੀ ਚਲੋ ਇਹ ਜਿੱਥੇ ਰੋਟੀ ਪੱਕੀ ਆ ਤੇ ਬਾਕੀਆਂ ਦੇ ਵੀ ਨਾਲ ਹੀ ਕਰਾ ਦਈਏ।
ਹਾਂ, ਆ ਖਰਚਾ ਬੇਦੂਰੀ ਵਿੱਚ ਜ਼ਰੂਰ ਕਰਨਾ, ਅੱਜ ਇਸ ਖਰਚੇ ਦੀ ਸਾਰੇ ਪੂਰੇ ਕਰ ਦਈਏ।
ਵਾਹ, ਚਲੋ ਕੱਟੋ ਤੁਸੀਂ ਫਿਰ। ਹੈਂ ਲੋ ਜੀ, ਮਾਸ਼ਾਅੱਲਾ ਇੱਕ ਮੰਜਾ ਕੱਢ ਲਿਆ ਵਾ ਵਿਹੜੇ ਦੇ ਵਿੱਚ ਤੇ ਦੂਜੇ ਲੱਗ ਪਿਆ ਕੱਢਣ।
ਹਾਂ,
ਹਮਦਾਨ ਸਾਹਿਬ ਵੀ ਆ ਗਏ ਆ। ਆਜੋ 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 ਆਜੋ, ਧਿਆਨ ਨਾਲ ਕੱਢ ਲਓ ਵੀ। ਇਹ ਜੀ ਅੱਜ ਜਿਹੜੇ ਮੰਜੇ ਆ ਨਾ, ਇਹ ਲੱਗਣਗੇ ਵਿਹੜੇ 'ਚ। ਹਾਂ ਬੇਬੇ, ਕਢਾਈਏ ਨਹੀਂ ਮੰਜੇ?
ਹਾਂ, ਉਹ ਅੰਦਰ ਮੈਂ ਕਿਹਾ ਇੱਥੇ ਬਾਹਰ ਹੈ ਨਾ ਸਹੀ ਹੈ, ਠੰਡਾ ਠੰਡਾ ਮੌਸਮ ਆ ਤੇ ਇੱਥੇ ਨਾ ਨਹੀਂ, ਸ਼ਾਮ ਨੂੰ ਠੰਡਾ ਹੋ ਜਾਣਾ ਨਾ, ਤੇ ਉਹ ਫਿਰ ਅੰਦਰ ਭਚੋਲ ਪਊਗਾ।
ਠੰਡਾ ਤਾਂ ਨਹੀਂਗਾ ਬੇਬੇ ਹੱਲੇ ਤਾਂ। ਹਾਂ ਹਾਂ
ਇੱਥੇ ਬਾਹਰ ਹੈ ਨਾ ਲਾਵਾਂਗੇ ਟੇਬਲ ਤੇ, ਇੱਥੇ ਨਾ Iftari ਕਰਾਵਾਂਗੇ ਸਾਰਿਆਂ ਦੀ।
ਹਾਂ, ਇਹ ਸਹੀ ਆ।
ਹਾਂ, ਤਾਂ ਕਰਕੇ ਉਹ ਮੰਜੇ ਮੈਂ ਬਾਹਰ ਕੱਢ ਦਿੱਤੇ।
ਸੈਮ, ਇੱਕ ਮੰਜਾ ਦੂਜਾ ਵੀ ਕੱਢ ਲਓ।
ਮੈਂ ਆਪ ਕੱਢ ਲੈਣੀ ਆ।
ਬੇਬੇ, ਤੁਸੀਂ ਇਕੱਲੇ ਕਿੱਦਾਂ ਕੱਢੋਗੇ?
ਆਪਾਂ ਘੜੀਸ ਹੀ ਲੈਣਾ, ਇੱਧਰ ਹੀ ਖਿੱਚ ਲੈਣਾ।
ਘੜੀਸ ਲਓ, ਮੈਂ ਕਢਾ ਦਿੰਦਾ ਨਾਲ।
ਹਾਂ, ਨਹੀਂ ਨਹੀਂ, ਤੂੰ ਬਲੌਕ ਆਪਦਾ ਬਣਾ ਤੇ ਆਪਾਂ ਏਦਾਂ ਘੜੀਸ ਲੈਣਾ ਕਿ ਅੱਗੇ ਏਦਾਂ ਹੀ ਮੰਜੇ ਕੱਢੀ ਦੇ ਸੀ ਅੰਦਰਾਂ ਚੋਂ।
ਐਦਾਂ ਸੱਚੀ ਅੱਗੇ ਨਾ ਘਰ ਹੁੰਦੇ ਸੀ ਕੱਚੇ, ਵਿਹੜੇ ਹੁੰਦੇ ਸੀ ਕੱਚੇ, ਐਦਾਂ ਹੀ ਮਾਈਆਂ ਨੇ ਘਸੀਟ ਲੈਣੇ ਤੇ ਗਵਾਂਢੀਆਂ ਨੂੰ ਪਤਾ ਲੈਣਾ ਵੀ ਅੰਦਰੋਂ ਮੰਜੇ ਕੱਢਣ ਲੱਗ ਪਿਆ, ਘਸੀਟੀ ਜਾਂਦੇ ਆ।
ਏਦਾਂ ਹੀ ਆਪਦਾ ਉਹਨਾਂ ਨੇ ਖਿੱਚ ਕੇ ਖੜ
ਹੈ
ਪਤਾ ਲੱਗਦਾ ਸੀ ਅੰਦਰ ਰੱਖਣ ਲੱਗੇ ਤੇ ਪਤਾ ਲੱਗਦਾ ਸੀ ਬਾਹਰ ਕੱਢਣ ਲੱਗੇ।
ਆਹੋ। ਲਓ ਜੀ, ਮਾਸ਼ਾਅੱਲਾ ਮੰਜੇ ਲੱਗ ਗਿਆ ਤੇ ਇਸ ਟਾਈਮ ਜਿਹੜਾ ਵਿਊ ਆਪਣਾ ਮਾਸ਼ਾਅੱਲਾ ਬੜਾ ਸੋਹਣਾ ਇੱਥੋਂ ਪਰਲੇ ਪਾਸੇ ਹੈ। ਲਓ ਜੀ, ਇੱਥੇ ਲਾ ਜਾਣਾ ਸਾਹਮਣੇ ਟੇਬਲ ਤਾਂ ਕੰਮ ਹੋ ਜਾਣਾ ਓਕੇ। ਬਾਹਰ ਆ ਗਏ ਆ ਤਾਂ ਚਿਸ਼ਤੀ ਨੇ ਮਾਸ਼ਾਅੱਲਾ ਐਂਬਰ ਨੂੰ ਲਾਤਾ ਕੜਿਆਲਾ। ਹਾਂ ਚਿਸ਼ਤੀ ਸਾਹਿਬ,
ਹਾਂਜੀ ਜੀ, ਲਾ ਦਿੱਤਾ ਐਂਬਰ ਨੂੰ ਕੜਿਆਲਾ ਜੀ। ਹੁਣ ਦੱਸੋ ਜੀ, ਐਂਬਰ ਨੂੰ ਤੇ ਤੁਸਾਂ ਕਰਨਾ ਜਾਂ ਮੈਂ ਕਰਨਾ ਹੈ?
ਤੇ ਇਹ ਤੇ ਤੁਸਾਂ ਕਰਨਾ ਕਿ ਮੈਂ ਕਰਨਾ, ਇਹਦਾ ਮਤਲਬ ਦੱਸ ਦੇ ਮਾੜਾ ਜਿਹਾ।
ਇਹਦਾ ਮਤਲਬ ਵੀ ਹੁਣ ਐਂਬਰ ਨੂੰ ਆਪਾਂ ਟੋਰਨਾ ਵੀ ਆਇਆ ਜੀ, ਤੇ ਵਾਸਤੇ ਆਪਾਂ ਇੱਕ ਬੰਦਾ ਰੱਖਣਾ।
ਹਾਂ,
ਹੁਣ ਜਾਂ ਤੂੰ ਕਰ ਲੈ ਜਾਂ ਮੈਂ ਕਰ ਲੈਣਾ, ਇੱਕ ਨੇ ਤੇ ਕਰਨਾ ਹੈ।
ਇੱਕ ਬੰਦੇ ਨੇ ਕੁੱਟਣਾ ਤੇ ਇੱਕ ਨੇ ਤੇ ਕਰਨਾ।
ਆਹ ਕੋ ਡਾਂਗ ਹੁਣ ਐਂਬਰ ਵਾਸਤੇ ਮੈਂ ਲੈ ਆਇਆ ਜੀ, ਤੇ ਹੁਣ ਤੁਸੀਂ ਦੱਸਣਾ ਵੀ ਤੇ ਕਿਵੇਂ ਕਰਨਾ ਹੈ।
ਹਾਂ, ਤੇ ਮੈਂ ਹੀ ਕਰ ਲੈਣਾ, ਕੁੱਟ ਤੂੰ ਲਾ। ਨਹੀਂ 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 ਨਹੀਂ, ਮੈਂ ਕੁੱਟ ਲੈਣਾ ਥੋੜਾ, ਤੂੰ ਤੇ ਕਰ ਲਾ, ਕਿਉਂਕਿ ਕੜਿਆਲਾ ਦੇਣਾ ਔਖਾ ਕੰਮ ਆ।
ਬਸ ਠੀਕ ਆ ਜੀ। ਹੈਂ, ਠੀਕ ਆ। ਹਾਂ, ਕੜਿਆਲਾ ਦੇਣਾ ਤਾਂ ਔਖਾ ਕੰਮ ਆ ਨਾ।
ਨਹੀਂ ਨਹੀਂ ਭਾਈ ਜੀ, ਅਲੀਸ਼ਾ ਮਾਸ਼ਾਅੱਲਾ ਬਹੁਤ ਸੋਹਣਾ ਅੱਜ ਕੱਲ ਕੰਮ ਕਰਦਾ ਪਿਆ। ਕੜਿਆਲਾ ਇਹਨੇ ਘੋੜੀ ਲਾ ਲਈ ਆ, ਕੜਿਆਲਾ ਦੇਣਾ ਆ ਗਿਆ। ਤੇ ਪਹਿਲੇ ਦਿਨ ਅਲੀ ਡਰਦਾ ਸੀ ਘੋੜੀ ਤੋਂ, ਤੇ ਹਨਾ ਹੁਣ
ਪਹਿਲੇ ਦਿਨ ਤਾਂ ਬਹੁਤ ਡਰਦੇ ਆਸੇ ਜੀ, ਹੁਣ ਕੋਈ ਹੁਣ ਤਾਂ ਜਾਕਾ ਲੈ ਗਿਆ ਜੀ। ਪਹਿਲੇ ਪਹਿਲੇ ਜਾਕਾ ਹੁੰਦਾ ਥੋੜਾ ਜਿਹਾ, ਹੁਣ ਆਪਾਂ ਐਂ ਫਿੱਟ ਕਰ ਦੇਵਾਂਗੇ, ਟੈਨਸ਼ਨ ਨਹੀਂ ਲੈਣੀ।
ਹੁਣ ਲੱਥ ਗਿਆ। ਹੈਂ ਹਾਂ ਖੈਰ ਬਾਈ, ਇਹਨੂੰ ਮਾਰੀ ਨਾ। ਤੇ ਆਹ ਜਿਹੜਾ ਟੀ ਲਾਇਆ ਸੀ ਜੀ ਆਪਾਂ, ਇਹਦਾ ਫਾਇਦਾ ਆਹ ਵਾ ਕਿ ਘੋੜੀ ਇੱਥੇ ਘੁੰਮੇਗੀ। ਧਿਆਨ ਨਾਲ, ਧਿਆਨ ਨਾਲ, ਪਟਾਵੇ ਨਾ। ਹਾਂ, ਤੇਰੇ ਤੋਂ ਡਰਦੀ ਦੇਖ, ਹੁਣ ਡਰਦੀ ਪਈ ਆ ਤੇਰੇ ਤੋਂ। ਪੁੱਤ ਨਾ ਕਰ, ਹਟ ਜਾ, ਖੜੋ ਜਾ। ਬਸ ਬਸ ਅਲੀ, ਹੌਲੀ ਹੌਲੀ ਮੇਰਾ ਭਰਾ, ਥੋੜਾ ਪਿੱਛੇ ਰਹਿ ਦੇ। ਲਓ ਜੀ, ਇਸ ਵਾਸਤੇ ਸੀ ਇਹ ਵੀ ਚੱਲ ਥੋੜਾ ਥੋੜਾ ਨਾ ਤੁਰਦੀ ਰਹੇਗੀ, ਘੁੰਮਣਾ ਬੜਾ ਔਖਾ ਬਹੁਤ। ਬਸ ਬਸ ਬਸ, ਨਹੀਂ ਬਸ, ਧਿਆਨ ਨਾਲ, ਸੱਟ ਨਾ ਲਵਾ ਲੈ, ਸੱਟ ਨਾ ਲਵਾ ਲੈ ਪਿੱਛੇ। ਹਾਂ ਹਾਂ, ਬਸ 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 ਬਸ, ਠੀਕ ਆ, ਠੀਕ ਆ।
ਚੱਲ ਕਰ।
ਸੋਟੀ ਨਾ ਲਾ ਇਹਨੂੰ, ਸੋਟੀ ਨਾ ਲਾ ਅਲੀ, ਸੋਟੀ ਸਿੱਟ ਦੇ। ਹਾਂ, ਤੇ ਕਰ ਇਹਨਾਂ ਯਾਰ, ਇਦਾਂ ਨਾ ਕਰ। ਤੇਜ਼ਾਬ ਦੇ ਥੋੜਾ ਜਿਹਾ। ਬਸ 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 ਬਸ, ਸੌਰੀ ਕਰ ਲੈ ਨਾਲ ਹੀ।
ਸੌਰੀ ਜੀ, ਹੱਥ ਬੰਨੇ ਨੇ ਤੇਰੇ ਅੱਗੇ,
ਸਾਨੂੰ ਬੁਲਾ ਹੈ।
ਸਾਡੇ ਤੂੰ ਵਲਾ ਤੇ ਕੋਈ ਸਾਨੂੰ ਉੱਤੇ ਵੀ ਬਿਠਾ।
ਹਾਂ, ਆਹ ਰੌਲਾ ਮੇਨ ਆ।
ਮੇਨ ਵਾਲਾ ਤੇ ਆ ਉੱਤੇ ਬਹਿਣ ਵਾਲਾ ਨਾ।
ਨਹੀਂ ਬਹਾਊਗੀ ਉੱਤੇ ਇਨਸ਼ਾਅੱਲਾ, ਇੱਕ ਵਾਰੀ ਪ੍ਰੋਪਰ ਟ੍ਰੇਨ ਕਰ ਲਈਏ ਤਾਂ ਫਿਰ ਉੱਤੇ ਵੀ ਬਹਾਏਗੀ। ਬਸ ਠੀਕ ਹੈ, ਇਹਨੂੰ ਹਲਕਾ ਹਲਕਾ ਤੋਰ ਕੇ ਤੇ ਆ ਜਾ ਮੇਰਾ ਭਰਾ, ਪੱਠੇ ਵੱਢ ਲਾ ਤਾਂ ਕਿ ਕੰਮ ਨਿਬੜ ਜਵੇ। ਇਹਨੂੰ ਖੜੀ ਰਹਿਣ ਤੇ ਝੱਟ ਦੀ ਝੱਟ ਸੈਮ ਹੁਣੇ ਆਉਂਦੇ ਆ ਤੇ ਫਿਰ ਇਹਨੂੰ ਲੈ ਜਾਂਦੇ ਆ। ਠੀਕ ਆ, ਕੋਈ ਨਹੀਂ ਕੋਈ ਨਹੀਂ, ਚੱਲ ਮੇਰਾ, ਚੱਲ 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 ਚੱਲ, ਸ਼ਾਬਾਸ਼। ਐਦਾਂ ਐਦਾਂ ਹੀ ਤੂੰ ਘੁੰਮੀ ਰਹਿਣਾ, ਸੋਟੀ ਦੀ ਲੋੜ ਹੀ ਨਹੀਂ ਇਹਨੂੰ ਪੈਣੀ। ਮੈਨੂੰ ਲੱਗਦਾ ਡਾਂਗ ਦੀ ਲੋੜ ਪੈਣੀ, ਸੋਟੀ ਦੀ ਵੀ ਨਹੀਂ ਪੈਣੀ।
ਇਸੇ ਦੁੱਖ ਤੋਂ ਤੇ ਲਾਇਆ ਵੀ ਬੰਦੇ ਨੂੰ ਚੱਕਰ ਨਾ ਆਉਣ। ਲਓ ਜੀ, ਚਿਸ਼ਤੀ ਘੋੜੀ ਤੋਂ ਬਾਅਦ ਕ- ਟੁੱਕਣ ਲੱਗ ਪਿਆ ਜੀ ਬਾਲਣ।
ਹਾਂਜੀ,
ਚਿਸ਼ਤੀ ਦੀ ਇਸ ਟਾਈਮ ਜਿਹੜੀ ਪੱਕੀ ਡਿਊਟੀ ਹੈ ਨਾ, ਇਹ ਵਾਲੀ ਹੈ।
ਇਹ ਵਾਲੀ ਜੀ।
ਲੋ ਜੀ, ਹੈ
ਉਹ ਆ ਗਿਆ ਜੀ ਮੇਰੇ ਵਾਸਤੇ ਚੌਲ ਜੀ।
ਮਾਲ ਆ ਗਿਆ। ਚੌਲ ਹੈ ਕਿ ਗੋਸ਼ਤ ਹੈ?
ਚਾਵਲ, ਚਾਵਲ।
ਵਾਹ ਵੀ ਵਾਹ। ਇਹ ਜ਼ਾਲਮਾ, ਆ ਕੀ ਆ?
ਖਾਲੀ।
ਹੈ, ਆ ਕੀ ਆ ਬਈ?
ਚਾਵਲ ਦੋ ਹੀ।
ਨਹੀਂ, ਇਹ ਏਡਾ ਟੱਪ ਕਿੱਡੀ ਕੁ ਲੋੜ ਸੀ ਇਹਦੀ?
ਅੱਗੇ ਭਰਿਆ ਹੋਇਆ ਸੀ, ਹੁਣ ਖਾਲੀ ਹੋਇਆ।
ਸੁਣਾ ਯਾਰ, ਤੇਰੇ ਨਾਲ ਸੱਚੀ ਮਿਲਿਆ ਹੀ ਨਹੀਂ। ਆਓ ਜੀ ਮੇਰੇ ਬੇਲੀ
ਵਾਹ ਜੀ ਵਾਹ ਚਿਸ਼ਤੀ।
ਚੰਗਾ ਭਲਾ ਬੰਦਾ ਸਾਡੇ ਕੰਮ ਕਰਦਾ ਸੀ ਤੇ ਵਲੋਗਾਂ ਤੇ ਲਾ ਲਿਆ ਈ।
ਨੇ ਯਾਰ, ਬਲੋਕਾਂ ਲੈ ਆਏ ਨੇ।
ਲੈ ਦੱਸ ਇਹਨੂੰ ਮੜਾ ਜਾ ਚਿਸ਼ਤੀ, ਮੜਾ ਦੱਸ ਇਹਨੂੰ।
ਇੱਥੇ ਸਾਹ ਬੜਾ ਸਵਾਦ ਹੈ, ਫ੍ਰੀ ਪੈਕੇਜ ਲੱਗਦਾ ਯਾਰ ਹੋਰਾਂ ਦਾ, ਪੈਕੇਜ ਨੂੰ ਕੋਈ ਟੈਨਸ਼ਨ ਨਹੀਂ ਹੈ।
ਹੈ, ਫ੍ਰੀ ਪੈਕੇਜ ਲੱਗਦਾ ਹੈ
ਫ੍ਰੀ ਪੈਕੇਜ ਲੱਗਦਾ, ਹੋਰ ਕੀ ਚਾਹੀਦਾ ਹੈ?
ਉਹਨੂੰ ਭਾਈ। ਉਹ ਡੇਲੀ ਰਾਤ ਨੂੰ ਵਲੌਗ ਵੀ ਵੇਖਦਾ ਅਗਲਾ।
ਰਾਤ ਨੂੰ ਡੇਲੀ ਬਲੌਗ ਵੇਖੀਦਾ, ਪੈਕੇਜ ਫ੍ਰੀ ਮੁੱਕਣ ਤੋਂ ਪਹਿਲਾਂ ਦੱਸ ਦਿੰਦੇ ਵੀ ਯਾਰ ਅੱਜ ਮੁੱਕ ਜਾਣਾ।
ਹੁਣ ਠੀਕ ਹੈ।
ਯਾਰ ਠੀਕ ਹੈ ਕਿ ਚਿੱਤੇ ਉੱਤੇ ਬੈਠਾ ਰਹਿੰਦਾ ਸੀ ਯਾਰ, ਪੈਕਿੰਗ ਲਵਾ ਦੇ ਮੇਰੇ।
ਹੁਣ ਦਿਨ ਮੁਕਾਇਆ ਯਾਰ।
ਇਹਨੇ ਮੇਰੇ ਬੁੜੇ ਨੂੰ ਕਹਿਣਾ ਹੁੰਦਾ ਤੇ ਮੈਨੂੰ ਕਹਿਣਾ ਹੁੰਦਾ ਪੈਕਿੰਗ ਲਵਾ ਦੇ।
ਤੇ ਫਿਰ ਲਵਾ ਕੇ ਦਿੱਤਾ ਕਦੀ?
ਮੈਂ ਨਾ ਲਵਾ ਕੇ ਦਿੱਤਾ।
ਹਾਂ, ਇਹ ਤਾਂ ਹੈਲੋ, ਇਹ ਤਾਂ ਕਦੇ ਬੁੜੇ ਨੂੰ ਲਵਾ ਕੇ ਦੇਣ, ਤੈਨੂੰ ਕਾਹਤੋਂ
ਓਏ ਇਹ ਆ ਫ੍ਰੀ ਤਾੜ ਦੇ ਬਦੇ ਨੂੰ ਉਹ ਜੇ ਵੀ ਨਹੀਂ ਕਹਿੰਦਾ ਯਾਰ, ਮਾੜਾ ਦੇਈ ਕੋਡ, ਉਹ ਸੀਮਾ ਕਹਿੰਦਾ ਹੁੰਦਾ ਮਾੜਾ ਯਾਰ
ਕੋਡ ਦੇਈ
ਵਾਈਫਾਈ,
ਪਾਸਪੋਰਟ ਦੇਈ, ਵਾਈਫਾਈ ਦਾ
ਪਾਸਪੋਰਟ। ਅੱਛਾ, ਪਾਸਪੋਰਟ ਮੰਗਦਾ।
ਪਾਸਪੋਰਟ, ਪਾਸਪੋਰਟ।
ਹਾਂਜੀ, ਚੌਲ ਬਚ ਹੀ ਗਏ ਆ ਜੀ, ਹੈਗੇ ਆ ਦੋ। ਉਹ ਜ਼ਾਲਮ, ਮੈਨੂੰ ਇੱਕ ਗੱਲ ਦੱਸੋ,
ਹਾਂ, ਸੁਣਾ।
ਦੇਗ ਤੁਸੀਂ ਪੂਰੀ ਲਾਈ ਆ ਤੇ ਚੌਲ ਤੁਸੀਂ ਥੋੜੇ ਥੋੜੇ, ਯਾਰ ਕੋਈ ਸ਼ਰਮ ਦਾ ਘਾਟਾ, ਕੋਈ ਪਲੇਟਾਂ ਲਿਆਓ।
ਯਾਰ ਹੁਣ ਕਿਹੜਾ ਇੱਕ ਘਰ ਦੇ ਵੰਡਣੇ ਆ?
ਚਾਚਾ ਆਪਣਾ
ਉਹ ਕਿੱਥੋਂ ਡੇਰਾ ਸ਼ੁਰੂ ਹੁੰਦਾ, ਸਾਰੇ ਵੰਡਣੇ ਆ।
ਕਿੰਨੇ ਵੰਡ ਕੇ ਆਏ ਆ? ਦੇਗਾਂ ਦੋ ਭਾਈ, ਦੋ ਲਾਈਆਂ ਆ।
ਦੋ।
ਛਾਪਰ ਵਿਚਲਾ ਵੀ ਆ ਵੀ ਆਪਣਾ ਹੀ ਆ, ਨਾ ਵੀ ਹੁੰਦਾ ਤੇ ਅਸੀਂ ਚੁੱਕ ਲੈਣਾ ਸੀ। ਤਿੰਨ ਘਰ ਆ ਅਸੀਂ ਹੁਣ, ਅਲੀ ਇੱਕ।
ਇਹ ਇਹਨਾਂ ਵਾਸਤੇ ਲਿਆ, ਮੇਰੇ ਵਾਸਤੇ ਤੇ ਆ ਗਿਆ ਹੈ, ਇਹ ਰਹਿ ਗਏ ਨੇ।
ਅੱਛਾ,
ਚੱਲ
ਇਹ ਅਸੀਂ ਸਾਡੇ ਨਹੀਂ ਆਏ, ਮੈਂ ਦੱਸ ਦੇਣਾ ਘਰੇ ਆਪਦੇ।
ਚੱਲ ਠੀਕ।
ਠੀਕ ਆ ਵੀ ਸਾਡੇ ਜਿਹਨਾਂ ਚੌਲ ਨਹੀਂ ਦਿੱਤੇ। ਠੀਕ ਆ ਫਜ, ਡਨ ਹੋ ਗਿਆ ਆ।
ਠੀਕ ਹੈ ਜੀ।
ਹੁਣ ਲੈ ਜਾਓ ਤੇ ਇਹਨੂੰ ਜ਼ਾਲਮੋ ਭਰਾ ਕੇ ਲਿਆਓ।
ਠੀਕ ਹੈ।
ਐ ਨੂੰ ਮਾਰਨਾ ਕਿਹੜਾ ਦੁਬਾਰਾ?
ਹਾਂ, ਮੈਂ ਲਿ- ਲਿਆਉਣਾ ਹੁਣ ਮੈਂ।
ਲੈ ਯਾਰ, ਪਲੇਟ ਪਾ ਕੇ ਲੈਂਦੇ ਤੇ ਦੋ ਬੁਰਕੀਆਂ ਨੇ ਮੇਰੀਆਂ।
ਚਲੋ ਜਾਓ ਯਾਰ। ਹਾਂ ਮੈਂ ਚਿਸ਼ਤੀ, ਮੌਜ ਲੱਗ ਗਈ।
ਮੋਜ ਲੱਗ ਗਏ ਜੀ। ਆ ਲੈ ਹੀ ਥੋੜੇ ਜਿਹੇ ਆਏ ਨੇ ਯਾਰ, ਕੋਈ ਦੋ ਤਿੰਨ ਪਲੇਟਾਂ ਤੇ ਲੈ ਹੀ ਆਉਂਦਾ ਤੇ ਸਿਰਫ ਨਿਗਾਲ ਹੀ ਆਉਣਾ ਹੈ।
ਨਿਗਾਲ ਚੰਗਾ ਤੂੰ ਪਾਣੀ ਛੱਡਿਆ।
ਇਹ ਤਾਂ ਨਿਗਾਲ ਹੀ ਟੱਪ ਜਾਵਣਾ ਹੁਣ ਅੰਦਰ
ਚਲੋ ਕੋਈ ਨਹੀਂ। ਲਓ ਜੀ, ਅ, ਅਸਲ ਦੇ ਵਿੱਚ ਇੱਕ ਤਾਂ ਰੋਜ਼ੇ ਆ ਤੇ ਰੋਜ਼ਿਆਂ ਦੇ ਕਰਕੇ ਤਾਂ ਸਾਰੇ ਦੇਗਾਂ ਲਾਉਂਦੇ ਆ ਤੇ ਅ, ਸਦਕਾ ਖੈਰਾਤ ਕਹਿ ਲਓ ਵੀ ਨਾਲ ਇਹ ਆ ਵੀ ਅੱਲਾ ਦੀ ਰਾਹ ਦੇ ਉੱਤੇ ਅ, ਦਿੰਦੇ ਆ ਦੇਗਾਂ ਸਾਰੇ।
ਕਰੂਆਂ ਜੀ।
ਚੌ- ਚੌਲ ਹੋ ਗਏ ਆ, ਕੋਈ ਵੀ ਇੱਦਾਂ ਚੀਜ਼ ਹੋ ਗਈ, ਇਫਤਾਰੀਆਂ ਕਰਾਉਂਦੇ ਆ ਲੋਕ, ਠੀਕ ਆ, ਸਵਾਬ ਵਾਸਤੇ ਜੀ, ਰੱਬ ਦੀ ਰਜ਼ਾ ਵਾਸਤੇ। ਤੇ ਸੈਕੰਡ, ਛਾਪਰਾਂ ਦੇ ਵਿੱਚ ਕੁਝ ਲੋਕ ਮੇਬੀ ਇਸ ਚੀਜ਼ ਨੂੰ ਵਧੀਆ ਨਾ ਸਮਝਦੇ ਹੋਣ ਵੀ ਇੱਦਾਂ ਛਾਪਰਾਂ 'ਚ ਦਿੰਦੇ ਆ। ਉਹਦਾ ਰੀਜ਼ਨ ਇਹ ਹੁੰਦਾ ਵਾ ਕਿ ਅ, ਡੇਰੇ ਹੈਗੇ ਆ ਸਾਰੇ ਵੱਖਰੇ ਵੱਖਰੇ, ਆਪਦੀਆਂ ਦੀਆਂ ਜ਼ਮੀਨਾਂ ਦੇ ਵਿੱਚ ਬਣੇ ਹੋਏ ਘਰ ਹੈਗੇ ਆ ਦੂਰ ਦੂਰ। ਉਹ ਛਾਪਰਾਂ 'ਚ ਤਾਂ ਪਾ ਲੈਂਦੇ ਆ ਕਿਉਂਕਿ ਫਿਰ ਅ, ਲਿਜਾਣੇ ਲਿਆਉਣੇ ਸੌਖੇ ਹੋ ਜਾਂਦਾ ਵਾ। ਅਗਰ ਪਲੇਟਾਂ ਦੇ ਵਿੱਚ ਲੈ ਕੇ ਆਉਣਾ, ਤੁਰ ਕੇ ਆਉਣਾ ਪੈਂਦਾ ਵਾ, ਮੋਟਰਸਾਈਕਲ ਤੇ ਪਲੇਟਾਂ ਦਾ ਰੱਖ ਕੇ ਲਿਆ ਨਹੀਂ ਸਕਦੇ। ਸੋ that's why ਇਹਦੇ ਵਿੱਚ ਪਾ ਲੈਂਦੇ ਆ। ਸੋ ਇਹ ਚੱਕਰ ਹੈ ਜੀ।
ਲਓ ਜੀ ਘਰ ਵਾਲਿਓ, ਇਹ ਚੌਲ ਆ ਗਏ ਆ ਤੇ ਪ੍ਰਾਹੁਣਿਆਂ ਵਾਸਤੇ ਜਿੰਨੇ ਮਰਜ਼ੀ ਉਹਨਾਂ ਨੂੰ ਖਵਾਓ, ਖੁੱਲੇ ਹੀ ਆ, ਖੁੱਲੇ ਹੀ ਚੌਲ ਆ, ਖੁੱਲੇ ਹੀ, ਬਹੁਤ ਖੁੱਲੇ ਆ।
ਹਾਂ, ਕੋਈ ਨਹੀਂ, ਇੰਨੀ ਬਹੁਤ ਆ।
ਅੱਛਾ,
ਦੇਗਾਂ ਲੋਕੀ ਲਾਉਂਦਾ ਹੱਲੇ ਵਾਸਤੇ, ਥੋੜੇ ਥੋੜੇ ਮਿੱਠੇ ਆ ਤੇ ਇਹ ਤੇ ਰਲੇ ਹੋਏ ਆ, ਤੂੰ ਮਿੱਠੇ ਖਾਣੇ ਹੁੰਦੇ ਆ।
ਇਹ ਹੁਣ ਮੈਂ ਉਹਨਾਂ ਮੈਂ ਉਹਨਾਂ ਨੂੰ ਕਿਹਾ ਵਾ, ਮੈਂ ਵੀ ਮੈਨੂੰ ਨਾ ਮੇਰੇ ਵਾਸਤੇ ਹੋਰ ਘੱਲੋ।
ਹਾਂ, ਮਿੱਠੇ ਉਹ ਕੌਣ ਸੀ ਜਿਹੜੇ ਏਡੇ ਜਾਣਦੇ?
ਮਗੀਸ ਸੀ।
ਅੱਛਾ, ਫੇਰ ਘਲਾ ਦੇਣਗੇ ਤੈਨੂੰ।
ਹਾਂ, ਮਗੀਸ ਨੂੰ ਮੈਂ ਕਿਹਾ, ਮੈਂ ਹੁਣ ਤੂੰ ਜਾ ਤੇ ਜਾ ਕੇ ਤੇ ਦੁਬਾਰਾ ਲੈ ਕੇ ਆਵੀਂ।
ਹਾਂ।
ਹੈਲੋ, ਕਿੱਧਰ ਕੀ ਕਰਦਾ ਫਿਰਦਾ ਇੱਥੇ ਹੈਂ? ਸੁਣਾਓ ਚਾਚਾ ਜੀ, ਕੀ ਹਾਲ ਆ? ਰੋਕੋ ਜੀ ਰੋਕੋ, ਤੈਨੂੰ ਕੀ ਹੋਇਆ? ਸੁਣਾਓ ਚਾਚਾ ਜੀ, ਠੀਕ ਹੋ? ਕੀ ਵੇਚਦੇ ਫਿਰਦੇ ਆ?
ਇਹ ਪੌਦੇ ਨੇ ਹੋਰ।
ਪੌਦੇ ਕਿਹੜੇ ਚਾਚਾ ਜੀ?
ਚਾਚਾ, ਇਹਨਾਂ ਦਾ ਕੀ ਕੋ ਰੇਟ ਹੈ ਯਾਰ?
ਉਹ ਰੇਟ ਤਾਂ ਬਾਅਦ ਚ ਪੁੱਛੀ, ਪਹਿਲਾਂ ਪੁੱਛ ਤੇ ਲਾ ਵੀ ਹੈ ਕਿਹੜੇ ਆ।
ਚਾਚਾ, ਇਹ ਕਿਹੜੇ ਨੇ?
ਓਏ ਜਾ ਭੱਜ ਜਾ ਇੱਥੋਂ, ਵੱਡਾ ਤੂੰ ਰਾਖਾ।
ਇਹ ਅਨਾਰ ਹੈ।
ਅਨਾਰ, ਅਮਰੂਦ, ਨਿੰਬੂ, ਫਲੂਟਰ ਫਲੂਟਰ
ਹੋਰ ਫਲੂਟਰ? ਅੱਛਾ ਨਾ ਚਾਚਾ, ਉਹ ਨਹੀਂ ਦਰਖਤ ਹੈਗਾ ਤੁਹਾਡੇ ਕੋਲੇ ਜਿਹੜਾ ਬੜੇ ਦਿਨਾਂ 'ਚ ਹੁੰਦਾ, ਉਹ ਇੱਕ ਉਹ ਉੱਥੇ ਫੈਕਟਰੀ ਦੇ ਕੋਲੇ ਵੀ ਲੱਗਾ ਹੋਇਆ, ਉਹ ਉਹਨੂੰ ਕੀ ਕਹਿੰਦੇ ਆ?
ਕੋਨੋ
ਕਿਹੜਾ? ਪਾਪਕੋਰਨ।
ਪਪਕੂਨ ਕੋਈ ਨਹੀਂ ਚਾਚਾ ਯਾਰ।
ਯਾਰ, ਇਹ ਪੌਦਾ ਪਿਆ।
ਕਿੱਥੇ ਆ?
ਇਹ ਵਾਲਾ ਹੈ।
ਆ ਨਹੀਂਗਾ ਚਾਚਾ ਉਹ।
ਇਹ ਚਾਚਾ ਹੋਰ ਹੈ ਯਾਰ।
ਵੇਖ, ਓਏ ਆ ਵੇਖ, ਆ ਵੇਖ।
ਓਏ ਆ ਵੇ, ਓਏ ਆ ਬੂੜ ਦਾ ਬੂੜ ਆ।
ਆਏ
ਓਏ ਆ ਹੈਗਾ ਈ ਆ।
ਓ ਯਾਰ, ਪਤਾ ਨਹੀਂ ਕਿਹੜਾ, ਸਾਨੂੰ ਤਾਂ ਦਿਸਦਾ ਕੋਈ ਨਹੀਂ ਪਿਆ।
ਚਾਚਾ ਦੱਸੀ, ਸੋਟੀ ਲਾ ਦੁਬਾਰਾ।
ਲੌੜੇ ਖਾ, ਆ ਪਿਆ, ਆ ਵੇਖ ਆ।
ਆਏ ਓ।
ਹਾਂ।
ਆ ਆ ਆ ਆ ਆ ਵੀਰੇ, ਲੱਭ ਗਿਆ ਜੀ, ਲੱਭ ਗਿਆ।
ਆ ਆਹ ਹੀ ਆ, ਲੱਭ ਗਿਆ, ਲੱਭ ਗਿਆ। ਇਹ ਚਾਚਾ ਜੀ ਇਹ- ਇਹ ਕਿੰਨੇ ਦਾ ਹੁੰਦਾ ਪੌਦਾ?
ਯਾਰ, ਲਾ ਲਾ ਤੂੰ ਚੁੱਕ ਕੇ ਕੀ ਤੂੰ ਕਿੰਨੇ ਨੂੰ ਕੀ ਕਹਿਣਾ।
ਇਹਦੇ ਚੁੱਕ ਕੇ ਲਾ ਲਾਂ ਫ੍ਰੀ?
ਫੇਰ ਕੀ ਹੋ ਜੂਗਾ?
ਹਾਂ, ਵੱਡੀ ਗੱਲ ਚਾਚਾ।
ਪੰਜ ਬੂਟੇ ਮੈਂ ਕਿਹਾ ਲਿਆਣ ਕੇ ਤੇ ਪੰਜ।
ਹਾਂ ਤੇ ਠੀਕ ਆ, ਲਿਆ ਦਿਓ। ਕਿੰਨੇ ਕੁ ਪਏ ਹੁਣ ਚਾਚਾ?
ਲਿਆ ਦਿਆਂਗੇ, ਇਹੋ ਇੱਕੋ ਹੀ ਪਿਆ, ਲਿਆ ਦਿਆਂਗੇ ਬੂਟੇ ਜਿੱਦਣ ਮੈਂ ਲਿਆਂਦੇ।
ਇੱਕੋ ਹੀ ਪਿਆ ਵਾ। ਕਿੱਦਣ ਲਿਆ ਕਦੋਂ?
ਇਹ ਕਹਿੰਦਾ ਮੈਂ ਜਾਣਾ ਦਿਹਾੜੀ ਡਾਂਗੇ, ਮੈਂ ਕਿਹਾ
ਇਹ ਚਾਚਾ ਕਿ- ਕਿਲੋ ਦੇ ਹਿਸਾਬ ਹੈ ਜਾਂ ਬੂਟੇ ਦਾ?
ਯਾਰ, ਹੁਣ ਗੱਲ ਪਤਾ ਤੂੰ ਕੀ ਬੱਚਾ ਹੈ ਤੇ ਮੈਂ ਹੁਣ ਤੈਨੂੰ ਨਾ ਨਹੀਂ, ਗਾਲ ਨਹੀਂ, ਜਵਾਬ ਬਹੁਤ ਹੁੰਦੇ ਆ ਗਾਲ ਤੋਂ
ਗਾਲ ਨਹੀਂ ਕੱਢਣੀ ਬਸ। ਹਾਂ ਹਾਂ ਹਾਂ, ਦੇਣਾ ਨਹੀਂ।
ਦੇਣਾ ਨੀ।
ਬਗੈਰ।
ਅੱਛਾ
ਬੱਚਾ ਹੈ ਨਾ, ਕੋਈ ਗੱਲ ਨਹੀਂ।
ਐਵੇਂ ਗੱਲ ਹੈ ਜੀ ਬਾਬਾ ਜੀ।
ਚਾਚਾ, ਅਸਲ ਚ ਇਹਨੇ ਨਾ ਸੂਟ ਪਾਇਆ ਇਹ ਢੋਲਕੀ ਵਾਲਾ ਤੇ ਇਹ ਨਾ ਉਹਦੇ ਚਾ ਚਾ ਚ ਭੱਜਾ ਫਿਰਦਾ।
ਚਲੋ ਤੁਸੀਂ ਨਾ ਉਹ ਲਾ ਲਓ ਇੱਕ ਤੇ ਜੇ ਲਾਉਣਾ ਤੇ ਜੇ ਨਹੀਂ ਲਾਉਣਾ ਤੇ ਫਿਰ ਰਹਿਣ ਦੇ, ਇਕੱਠੇ ਲਾ ਲਓ ਜੇ ਲਾਉਣਾ ਤੇ ਇੱਕ ਵੀ ਲਾ ਦਿਓ, ਕੁਛ ਨਹੀਂ ਹੁੰਦਾ, ਇਹਨੂੰ ਕੀ ਹੁੰਦਾ।
ਨਹੀਂ, ਇਕੱਠੇ ਹੀ ਲਾਵਾਂਗੇ ਹੁਣ, ਇੱਕ ਕੀ ਕਰਨਾ ਸੀ।
ਇਹ ਲਾਉਣਾ ਤਾਂ ਲਾ ਲਾ ਚੁੱਕ ਕੇ।
ਚੱਕ ਲਾ ਫਿਰ।
ਲਾ ਦਿਓ ਪੰਜ ਚਾਰ ਬੂਟੇ ਕਬਾਲ ਦੇ ਜੀ ਯਾਰ।
ਚਾਚਾ ਦੇ ਕੇ ਜਾਈਂ, ਕਿੱਦਣ ਦੇ ਜੂੰਗਾ?
ਉਹ ਦਿਹਾੜੀ ਦਾ ਜਿੱਦਣ ਮਿਲ
ਯਾਰ,
ਉਹ ਨਹੀਂ, ਮੈਂ ਕਿਹਾ ਵੀ ਦੇ ਜਵੇ ਯਾਰ, ਟਾਈਮ ਨਾਲ ਕੰਮ ਨਿਬੜ ਗਏ।
ਹੋ ਜਾਂਦੇ।
ਲੈ ਲਈ
ਬੂਟਾ ਆਪਾਂ ਲਿਆ ਜੀ, ਲੈ ਇਹ ਵੇਖੋ ਜੀ।
ਹਾਂ ਵੇਖੋ ਜੀ, ਤੇ ਅੱਜ ਦਸ ਘੱਟ ਦੇਣੀ ਹੈ।
ਫੇਰ ਕੱਢ ਸਾਂ ਮੰਡ ਕੱਟ ਦੇ ਸਾਂ ਜੀ ਬੂਟਿਆਂ ਨੂੰ ਪਾਣੀ ਲਾਵਣ।
ਹੁਣ ਦੂ ਹੋ ਗਿਆ।
ਅੱਛਾ, ਇਹ ਸਭ ਤੋਂ ਪੌਦਾ ਛੇਤੀ ਇਹੀ ਹੁੰਦਾ ਵਾ।
ਹਾਂ,
ਇਹ ਕਿੰਨੇ, ਮਤਲਬ ਇਹ ਮਹੀਨੇ ਡੇਢ ਦੇ ਵਿੱਚ ਐ?
ਇਹ ਆ ਦੋ ਤਿੰਨ ਮਹੀਨੇ ਦੇਖੀ ਕਿੱਡਾ ਬੂਟਾ ਹੋ ਜਾਂਦਾ।
ਅੱਛਾ, ਚਲੋ ਡਨ ਹੋ ਗਿਆ।
ਹਾਂ, ਹੁਣ ਫੋਟੋ ਕਰਦੇ
ਇਹਨੂੰ ਕਹਿੰਦੇ ਕੀ ਆ ਪਤਾ?
ਕੋਨੋਂ।
ਕੋਨੋ। ਠੀਕ ਆ ਜੀ। ਲਓ ਜੀ, ਕੋਨੋ ਦਾ ਬੂਟਾ ਲੈ ਲਿਆ ਆਪਾਂ ਹੈ, ਤੇ ਹੁਣ ਆਪਾਂ ਇਹਨੂੰ ਲਾਉਨੇ ਆ। ਅਲੀਏ ਫਿਰ ਹੁਣੇ ਲਾ ਦਈਏ, ਸਵੇਰੇ ਲਾਈਏ? ਪੰਜ ਹੈਂ? ਚਾਰ ਪੰਜ, ਚਾਰ ਪੰਜ ਬਾਬਾ, ਚਾਰ ਪੰਜ ਛੇ ਸੌ ਨਹੀਂ। ਲੋ ਜੀ, ਪ੍ਰਾਹੁਣੇ ਆਇਆ ਤੇ ਆਹ ਸਾਈਕਲਾਂ ਤੇ ਫਿਰਦੇ ਪਏ ਆ, ਮੌਜ ਮਸਤੀ ਲੱਗੇ ਹੋਏ ਆ ਮਾਸ਼ਾਅੱਲਾ। ਇਸ ਟਾਈਮ ਜਿਹੜਾ ਵਿਊ ਹੁੰਦਾ ਨਾ ਅਹ ਪਿੰਡ ਦਾ, ਖਾਸ ਤੌਰ ਤੇ ਬਹੁਤ ਸੋਹਣਾ ਹੁੰਦਾ ਮਾਸ਼ਾਅੱਲਾ। ਤੁਸੀਂ ਵਿਊ ਆਸੇ-ਪਾਸੇ ਵਾਲਾ ਵੇਖ ਸਕਦੇ ਹੋ ਆਪਣੇ ਡੇਰੇ ਦਾ। ਤੇ ਨਿਆਣੇ ਫਿਰਦੇ ਪਿਆ, ਸੈਮ ਹੁਣੇ ਗਏ ਹੋਏ ਆ ਘੋੜੀ ਲੈ ਕੇ। ਸੈਮ ਹੁਣੇ ਮੁੜੇ ਹੁਣ ਘੋੜੀ ਲੈ ਕੇ ਜਰਾ, ਤੇ ਫਿਰ ਉਹਨੂੰ ਇੱਥੇ ਬੰਨ੍ਹਦੇ ਆ ਤੇ ਫਿਰ ਲਵਾਉਂਦੇ ਆ ਪੌਦਾ। ਨਾਲ Iftari ਬਣਦੀ ਪਈ ਆ, ਮੈਨੂੰ ਲੱਗਦਾ ਟਿੱਕੀਆਂ ਟੁੱਕੀਆਂ ਤਿਆਰ ਹੋ ਗਈਆਂ ਹੋਣੀਆਂ, ਤੁਹਾਨੂੰ ਖਵਾਉਂਦੇ ਆ ਵੀ ਬੇਬੇ ਬਣਾਉਂਦੇ ਪਏ ਆ। ਘਰੇ ਜਾਂਦੇ ਆ ਤੇ ਫਿਰ ਆ ਪੌਦਾ ਲਾਵਾਂਗੇ ਜਿਹੜਾ ਸੈਮ ਹੁਣੇ ਆ ਜਾਣ। ਲੋ ਜੀ, ਮਾਸ਼ਾਅੱਲਾ ਟਿੱਕੀਆਂ ਹੋ ਗਈਆਂ ਆਪਣੀਆਂ ਤਿਆਰ ਤੇ ਬਾਕੀ ਆਹ ਨਿਜ਼ਾਮ ਆ।
ਉਹ ਨਾ ਜਿਹੜੀਆਂ ਹੈਗੀਆਂ ਸੀ ਵੇਸਣ ਵਾਲੀਆਂ ਟਿੱਕੀਆਂ ਬਣਾਉਣ ਲੱਗੇ ਤੇ ਉਹ ਮਸਾਲਾ ਜਿਹਾ ਨਾ ਸਾਰਾ ਆਲੂਆਂ ਵਾਲਾ ਕੁੱਟ ਕੇ ਰੱਖ ਲਿਆ ਤੇ ਉਹਦੇ ਨਾਲ ਨਾ ਨਰਮ ਹੋ ਗਈਆਂ। ਤੇ ਹੁਣ ਮੈਂ ਕਿਹਾ ਜਿਹੜਾ ਕੋਰਨ ਫਲੋਰ ਹੁੰਦਾ ਵਾ, ਉਹ ਲਾ ਲਈਏ।
ਹਾਂ, ਕੋਰਨ ਫਲੋਰ ਵੀ ਮੈਨੂੰ ਕੋਰਨ ਫਲੋਰ ਨਹੀਂ ਕਹਿਣਾ ਹੁੰਦਾ, ਤਾਂ ਕਰਕੇ ਬੜੇ ਔਖੇ ਹੋਏ ਆ ਤੇ ਆ ਕੱਢੀ ਜਾਂਦੇ ਆ।
ਮੈਂ ਤੇ ਝੇੜ ਕੀਤੀ ਆ,
ਝੇੜ ਬੇਬੇ, ਝੇੜ ਕੀ ਹੁੰਦੀ ਆ?
ਝੇੜ ਕੀਤੀ ਆ ਵੀ ਮੇਰੇ ਕੋਰਨ ਫਲੋਰ ਜਿਹੜਾ ਵਾ ਉਹ ਵਿੱਚ ਪੂਰਾ ਖਿਲਾ ਲਈਏ ਤੇ ਉਹਦੇ ਨਾਲ ਆਪਦਾ ਜਰਾ ਸਖਤ ਹੋ ਜਾਣਗੀਆਂ।
ਹਾਂ ਹਾਂ, ਨਹੀਂ ਆ ਹੋ ਗਿਆ ਨਿਜ਼ਾਮ ਬੜਾ ਬੜਾ ਬੇਬੇ ਤੇ ਖਰਾਬਾ ਹੀ ਕੀਤਾ ਪਿਆ ਵਾ।
ਤੇ ਖਰਾਬਾ ਉਹ ਤਾਂ ਹੋ ਗਿਆ ਨਾ, ਉਹ ਢਿੱਲਾ ਜਿਹਾ ਹੋ ਗਿਆ। ਇਹ ਐਸ ਵੇਲੇ ਟਾਈਮ ਥੋੜਾ ਹੁੰਦਾ ਵਾ, ਵਿੱਚ ਹੀ ਅਸਾਂ ਬਲੌਕ ਸ਼ਲੋਕ ਬਣਾਉਣੇ ਹੁੰਦੇ ਆ ਤੇ ਭਾਜੜ ਪੈ ਜਾਂਦੀ ਆ, ਨਾ ਸਾਨੂੰ ਗੱਲ ਆਵੇ ਕਰਨੀ ਨਾ ਵਾਸਤਾ, ਆਪਦਾ ਛੇ ਛੇ ਤੇ ਅਸੀਂ ਲੱਗੇ ਹੋਏ ਆ ਦੂਏ ਦੂ ਆ ਲਬੇੜ ਲਬੇੜ ਕੇ ਆਂਡੇ ਦੇ ਨਾਲ ਤੇ ਵਿੱਚ ਆਵੇ ਅਸੀਂ ਇਹ ਨਾ ਸਿੱਟੀ ਜਾਣੀਆਂ ਵਾ।
ਹਾਂ ਹਾਂ, ਤੇ ਭਾਜੜ ਪੈ ਜਾਂਦੀ ਆ। ਚਲੋ ਕੋਈ ਨਹੀਂ। ਲਓ ਜੀ, ਬਿਸਮਿਲ੍ਲਾ। ਤੇ ਬਾਕੀ ਆ ਬਹੁਤ ਸੋਹਣੀਆਂ ਬਣਨ ਡਈਆਂ ਵਾ ਆਹ ਜਿਹੜੀਆਂ, ਤੇ ਹੁਣ ਰੱਖਦੇ ਆ ਜਰਾ ਸਾਰਾ ਸਮਾਨ ਮੇਜ਼ ਤੇ
ਅਸੀਂ ਟੇਬਲ ਤੇ ਰੱਖਦੇ ਆ ਤੇ ਫਿਰ ਤੁਹਾਨੂੰ ਸਾਰਾ ਵਿਖਾਉਂਦੇ ਆ। ਤੇ ਹੁਣ ਜਰਾ ਤੁਸੀਂ ਵੇਟ ਕਰੋ।
ਜਰਾ ਕੀ।
ਅੱਜ ਅਸੀਂ ਕੁੱਤੇ ਨੂੰ ਪਾਉਣ ਲੱਗਾ ਜੀ ਦੁੱਧ। ਇਹਨਾਂ ਅਸੀਂ ਬਦਾਮ ਖਵਾ ਦਿੱਤੇ ਜੀ, ਪੰਜਾਹ ਬਦਾਮ ਇਹਦੇ ਪੈਣ ਨੂੰ ਖਵਾ ਦਿੱਤੇ ਨੇ, ਹੁਣ ਫਾਈਨਲ ਹੋ ਗਿਆ। ਸਿਰਫ ਹੁਣ ਕੁੱਤਾ ਸਾਡਾ ਰਹਿ ਗਿਆ ਜੀ।
ਇਹ ਤਾਈਏ ਭੌਂਕਦਾ ਕਿਉਂਕਿ ਇਹ ਨਾ ਇਹ ਰਾਖੀ ਬਹੁਤ ਕਰਦਾ ਏ।
ਬਹੁਤ ਰਾਖੀ ਕਰਦਾ ਜੀ।
ਇਹਨੂੰ ਦੁੱਧ ਪਾਈਦਾ ਤਾਂ ਕਰਕੇ।
ਹਾਂਜੀ, ਇਹਨੂੰ ਦੁੱਧ ਪਾਈਦਾ ਜੀ।
ਉਹ ਉਹ ਕੀੜਾ ਕੱਢ, ਕੀੜਾ।
ਉਹ ਕੀੜਾ, ਚੱਲ ਕੁੱਤਾ ਹੁਣ ਕੱਢ ਲਏਗਾ ਕੀੜਾ।
ਯਾਰ ਕੋਈ ਬੰਦੇ ਵਾਲੀ ਗੱਲ ਕਰ ਯਾਰ।
ਇਹ ਅੱਜ ਅਸੀਂ ਕੁੱਤੇ ਨੂੰ ਪਾ ਦਿੱਤਾ ਜੀ ਦੁੱਧ, ਇਹ ਹੁਣ ਪੀਏਗਾ। ਉਹ ਵੇਖ ਰਹੇ ਹੋ, ਉਹਦੀ ਮਾਂ ਹੈ ਜੀ, ਉਹਨੇ ਬਹੁਤ ਸ਼ਿਕਾਰ ਕੀਤੇ ਨੇ।
ਉਹ।
ਇਹ ਐਡੀ ਸਾਰੀ ਕੁੱਤੀ ਆ, ਇਹਨੇ ਪੰਜ ਗਿੱਦੜ ਮਾਰੇ ਨੇ ਇੱਕੇ ਵਾਰੀ ਇਕੱਠਿਆਂ।
ਹਾਂ। ਲੋ ਜੀ, ਸਾਡੇ ਵਲੌਗ 'ਚ ਤੁਹਾਨੂੰ ਅੱਜ ਤੋਂ ਬਾਅਦ ਜਿਹੜਾ ਝੂਠ ਨਜ਼ਰ ਆਊਗਾ ਅਸੀਂ ਮਾਰੂਗਾ ਹੈਂ। ਲੋ ਜੀ, ਜਿਹੜਾ
ਯਾਰ ਆਹ ਕੁੱਕੜ ਦਸ ਲੱਖ ਦਾ ਹੋਣਾ, ਇਹ ਵੀ ਝੂਠ ਹੈਗਾ।
ਨਹੀਂ ਨਹੀਂ, ਇਹ ਸੱਚ ਆ। ਇਹ ਭਾਈ ਤੁਸੀਂ ਵਕਾਰ ਦੇ ਵਲੌਗ 'ਚ ਵੇਖਣਾ, ਕੁੱਕੜ ਦਸ ਲੱਖ ਇਸ ਕੁੱਕੜ ਦਾ ਲੱਗਾ, ਇਹ ਸੱਚ ਆ। ਤੇ ਆ ਪੰਜ ਗਿੱਦੜਾਂ ਵਾਲਾ ਝੂਠ ਆ। ਗਿੱਦੜ ਤੈਨੂੰ ਚੱਕ ਜੇਬ 'ਚ ਪਾ ਲੈਣ। ਲੋ ਜੀ, Iftari ਦਾ ਸਮਾਨ ਹੋ ਗਿਆ ਰੈਡੀ, ਸਾਰਾ ਕੁਝ ਆ ਗਿਆ ਵਾ। ਤੇ ਆਹ ਦਹੀਂ ਭੱਲੇ ਹਮੇਸ਼ਾ ਦੀ ਤਰ੍ਹਾਂ, ਟਿੱਕੀਆਂ ਹਲੇ ਆਉਂਦੀਆਂ ਪਈਆਂ ਤੇ ਮੁੰਡੇ ਬੈਠੇ ਆ ਰੋਜ਼ੇਦਾਰ। ਆਹ ਟਿੱਕੀਆਂ, ਵਾਹ ਜੀ ਵਾਹ। ਹਾਂ ਰੋਜ਼ੇਦਾਰਾ, ਕਿੱਦਾਂ?
ਹੂੰ ਠੀਕ।
ਹਾਏ
ਇਹਨੂੰ ਪੁੱਛ ਲੈ, ਇਹਨੇ ਵੀਹ ਰੱਖੇ।
ਮਾਸ਼ਾਅੱਲਾ। ਤੇ ਕਿੱਦਾਂ ਰੋਜ਼ਾ ਠੀਕ ਆ?
ਹਾਂਜੀ।
ਐ ਨੂੰ ਸੈਮ ਦਾ ਵੀ ਰੋਜ਼ਾ ਠੀਕ ਆ। ਤੇ ਆ ਹਾਂ ਹਮਜ਼ਾ, ਤੂੰ ਦੱਸ।
ਠੀਕ ਆ।
ਕਿੰਨਾ ਕੀ ਠੀਕ ਆ?
ਵਾਹ, ਠੀਕ ਆ।
ਬਸ ਹੋਈ ਆ। ਉਹ ਪਰੇ ਬੈਠਾ ਮੁੰਡਾ, ਉਹ ਸੰਗਦਾ ਬਹੁਤ ਆ ਕੈਮਰੇ ਤੋਂ। ਐਨ ਵੇਖੀ ਮਾੜਾ ਜਿਹਾ ਉਮਰ, ਇੱਧਰ ਤਾਂ ਦੇਖ। ਲਓ ਜੀ, ਇਹ ਮੁੰਡਾ ਸੰਗਦਾ ਸਾਡਾ। ਹਮਦਾਨ, ਤੇਰੇ ਤੇ ਤਮਾਸ਼ਾ ਨੂਰ ਹੀ ਬੜਾ, ਅੱਜ ਤੋਂ ਚਿੱਟਾ ਸੂਟ ਪਾਇਆ, ਸੋਹਣਾ ਹੀ ਬੜਾ ਲੱਗ ਰਿਹਾ। ਸੱਚੀ ਗੱਲ ਆ।
ਕਰੀਮ ਲਾ ਕੇ ਆਇਆ ਨੂਰ ਨੇ।
ਕਰੀਮ ਲਾ ਕੇ ਆਇਆ ਨੂਰ ਨੀ। ਲਓ ਜੀ, ਇਹ ਆਹ ਚਾਟ ਬਣੀ ਆ, ਫਰੂਟ ਚਾਟ, ਖਜੂਰਾਂ, ਤੇ ਆ ਵੀ ਫਰੂਟ ਚਾਟ ਆ, ਤੇ ਆਹ ਪਤਾ ਨਹੀਂ ਕੀ ਆ, ਵੀ ਫਰੂਟ ਚਾਟ ਹੀ ਆ, ਤੇ ਆਹ ਦਹੀਂ ਭੱਲੇ ਆ, ਆਹ ਟਿੱਕੀਆਂ ਵਾ, ਆਹ ਪਾਣੀ ਆ, ਤੇ ਆਹ ਮੈਂ ਤਾਂ ਕਿਹਾ ਮਿੱਠਾ ਪਾਣੀ ਹੋਣਾ
ਉਹ ਪਾਣੀ ਹੈ। ਬਣ ਰਹੀ ਆ। ਪਕੌੜੇ ਬਣਨੇ ਆ।
ਹੈ। ਚਿਪਸ ਬਣਦੀ ਪਈ ਆ, ਪਕੌੜੇ ਬਣਨੇ ਆ ਤੇ ਟਾਈਮ ਬਣ ਗਏ, ਮਤਲਬ ਓਕੇ ਆ।
ਚਿਪਸ ਬਣਦੇ, ਪਕੌੜੇ ਬਣ ਗਏ। ਬਣ ਗਿਆ, ਬਣ ਗਿਆ ਪਕੌੜੇ। ਸਾਰਾ ਕੁਝ।
ਲਓ ਜੀ, Iftari ਕਰ ਲਈਏ ਤੇ ਹਮਦਾਨ ਸਾਹਿਬ, ਹੁਣ ਇਜਾਜ਼ਤਾਂ ਲੈ ਲਓ ਸਾਰਿਆਂ ਕੋਲ ਵਲੌਗ ਚ ਅੱਜ ਦੀਆਂ।
ਲੈ।
ਇਜਾਜ਼ਤ ਹੋਵੇ ਭਾਈ ਅੱਲਾ।
ਨਹੀਂ ਨਹੀਂ, ਵਲੌਗ ਸ਼ੁਰੂ ਤੂੰ ਕੀਤਾ ਸੀ, ਇਜਾਜ਼ਤ ਵੀ ਤੂੰ ਹੀ ਲੈਣੀ ਹੈ ਨਾ ਸਾਰਿਆਂ ਕੋਲੋਂ ਅੱਜ। ਦੱਸ ਬਈ, ਵਲੌਗ ਐਂਡ ਕਰ।
ਹਾਂ।
ਲਓ ਜੀ, ਵਕੋਲ ਹੋ ਗਿਆ ਐਂਡ।
ਹਾਂ ਬਕੋਲ, ਦੱਸ ਯਾਰ, ਬੋਲ ਯਾਰ, ਛੇਤੀ ਕਰ ਯਾਰ।
ਮੈਂ
ਐਂਡ ਹੋ ਗਿਆ, ਮੇਰਾ ਵੀ ਐਂਡ ਹੋ ਗਿਆ।
ਵਲੌਗ the we and ਹੋ ਗਿਆ ਤੇ ਮੇਰਾ ਵੀ ਐਂਡ ਹੋ ਗਿਆ।
ਹਾਂਜੀ, ਤੇ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਇਖਤਤਾਮ ਕਰਦੇ ਹਾਂ, ਕਿਉਂਕਿ Iftari ਦਾ ਟਾਈਮ ਹੋ ਗਿਆ। ਦੇਖ ਸਕਦੇ ਹੋ ਸ਼ਾਮ ਦਾ ਟਾਈਮ ਹੋ ਗਿਆ ਬਿਲਕੁਲ, ਤੇ ਸੋ ਇਸ ਕਰਕੇ ਆਪਾਂ ਵਲੌਗ ਇੱਥੇ ਹੀ ਐਂਡ ਕਰਦੇ ਹਾਂ। ਤੇ ਆਪਦਾ ਬਹੁਤ ਸਾਰਾ ਧਿਆਨ ਰੱਖਿਓ, ਖਿਆਲ ਰੱਖਿਓ, ਦੁਆਵਾਂ ਦੇ ਵਿੱਚ ਯਾਦ ਰੱਖਿਓ। ਮਿਲਦੇ ਹਾਂ ਸਵੇਰ ਨਵੇਂ ਵਲੌਗ 'ਚ ਇੱਕ ਨਵੀਂ ਵੀਡੀਓ ਦੇ ਵਿੱਚ। ਦਿਓ ਇਜਾਜ਼ਤਾਂ, ਰੱਬ ਰਾਖਾ ਜੀ।